ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਸਕੂਲ ਵਿੱਚ ਦੀਵਾਲੀ ਦਾ ਮੁਕਾਬਲਾ ਹੋਇਆ ਹੈ। ਅਸੀਂ ਛੋਟਾ ਜਿਹਾ ਸ਼ਗਨ ਕਰ ਰਹੇ ਹਾਂ। ਸਾਡੀ ਹੈੱਡ ਗਰਲ ਸਾਡੇ ਨਾਲ ਹੈ। ਇਹ ਬੱਚਾ ਇਸ ਵਾਰੀ ਸਕੂਲ ਨੂੰ ਰਿਪਰੈਜ਼ੈਂਟ ਕਰ ਰਿਹਾ ਔਰ ਇਹਨਾਂ ਨੇ ਅੱਜ ਸਟਾਰਟਿੰਗ ਗੇਟ ਤੋਂ ਕੀਤੀ ਹੈ ਕਿ ਅੱਗੇ ਬੱਚਿਆਂ ਨੇ ਰੰਗੋਲੀ ਬਣਾਈਆਂ ਨੇ। ਆਓ ਜੀ ਦੇਖਦੇ ਹਾਂ ਜੀ, ਆਈਏ ਜੀ। ਇਹ ਤੁਸੀਂ ਪਲੱਸ 1 ਦੇ ਬੱਚੇ ਹੋ?
Yes ma'am.
ਤੁਹਾਡੇ ਟੀਚਰਸ ਨੇ ਤੁਹਾਨੂੰ ਇੱਕ ਗਰੁੱਪ ਬਣਾ ਕੇ ਦਿੱਤਾ। ਤੁਹਾਡੇ ਗਰੁੱਪ ਦਾ ਨਾਮ ਕੀ ਹੈ?
Shine star.
ਅਬ ਬਿਜ਼ਨਸ ਬਲਾਸਟਰ ਦੇ ਵਿੱਚ ਤੁਸੀਂ 2-3 ਤੋਂ ਸੇਲ ਲਗਾਈ ਹੋਈ ਹੈ ਔਰ ਬੱਚੇ ਸਾਡੇ ਦੀਵਾਲੀ ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰ ਰਹੇ ਆ। ਕਿਵੇਂ ਦਾ ਲੱਗ ਰਿਹਾ ਬੱਚੇ ਤੁਹਾਨੂੰ ਇਹ ਚੀਜ਼ ਵਿੱਚ ਪਾਰਟਿਸਿਪੇਟ ਕਰਕੇ?
ਬਹੁਤ ਵਧੀਆ ਲੱਗ ਰਿਹਾ ਮੈਮ।
ਤੁਸੀਂ ਜਿੰਨਾ ਅਰੇਂਜਮੈਂਟ ਕੀਤਾ ਸੀ, ਸਾਰਾ ਸੇਲ ਹੋ ਗਿਆ?
ਹਾਂਜੀ ਮੈਮ।
ਕੱਲ੍ਹ ਤੁਹਾਡਾ ਕਾਫੀ ਵੱਡਾ, ਤੁਹਾਡੇ ਥੋੜੇ ਜਿਹੇ ਰਹਿ ਗਏ ਆ ਔਰ ਉਹ ਵੀ ਸਾਰੇ ਅੱਜ ਖਰੀਦੇ ਗਏ ਆ।
ਹਾਂਜੀ ਮੈਮ।
ਔਰ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਅਰਨਿੰਗ ਕਰਕੇ?
ਬਹੁਤ ਵਧੀਆ ਮੈਮ। ਇਹਦੇ ਨਾਲ ਸਾਨੂੰ ਪਤਾ ਲੱਗਦਾ ਕਿ ਆਪਾਂ ਕਿਵੇਂ ਅਰਨਿੰਗ ਕਰੀਏ, ਮਤਲਬ ਕਿੱਦਾਂ ਆਪਾਂ ਚੀਜ਼ਾਂ ਬਾਏ ਕਰੀਏ। ਬਹੁਤ ਕੁਝ ਸਾਨੂੰ ਸਿੱਖਣ ਤੋਂ ਮਿਲਦਾ ਇਹਦੇ ਤੋਂ।
ਬਿਊਟੀਫੁਲ। House number 1।
ਹਾਂਜੀ ਮੈਮ।
ਬੇਟੀ ਕਿੱਥੇ ਪਿੰਡ? ਕੋਈ ਗੱਲ ਨਹੀਂ। ਹਾਊਸ ਨੰਬਰ 1 ਵੱਲੋਂ ਰੰਗੋਲੀ ਤਿਆਰ ਕੀਤੀ ਗਈ ਹੈ ਔਰ ਇਹ ਬੱਚਿਆਂ ਨੇ ਇਹਨੂੰ ਬਣਾਇਆ ਔਰ ਬੜਾ ਜੋਸ਼ ਨਾਲ ਤਿਆਰ ਕੀਤਾ। ਬਹੁਤ ਸੋਹਣਾ ਦੀਵਾ ਬੱਚਿਆਂ ਨੇ ਦਿੱਤਾ ਹੈ। ਲੋ ਲੇਡੀ ਦਾ ਰਿਪਰੈਜ਼ੈਂਟ ਕੀਤਾ ਹੈ, ਜਿਹੜਾ ਸ਼ੁਭ ਦੀਪਾਵਲੀ ਦਾ ਮੈਸੇਜ ਦੇ ਰਹੇ ਨੇ ਬੱਚੇ ਔਰ ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੇ ਵੀ ਆਪਣਾ ਰੰਗੋਲੀ ਰਿਪਰੈਜ਼ੈਂਟ ਕੀਤਾ। ਇਹ ਚਾਰੋਂ ਬੱਚੇ ਮੈਡਮ ਪ੍ਰਭ ਨਾਲ ਨੇ ਔਰ ਇਹਨਾਂ ਵੱਲੋਂ ਇਹ ਰਿਪਰੈਜ਼ੈਂਟ ਕੀਤੀ ਗਈ ਔਰ ਵਿੱਚ ਫਲਾਵਰਸ ਦੇ ਨਾਲ ਇਹਦਾ ਬੱਚੇ ਦਾ ਜੂੜਾ ਬਣਾਇਆ ਹੋਇਆ। ਵੈਰੀ ਗੁੱਡ ਜੀ, ਬਹੁਤ ਸੋਹਣਾ, ਕਲੈਪਿੰਗ ਫਾਰ this. ਭਰਪੂਰ ਨਗਾੜੇ ਵੱਜਦੇ ਰਹਿਣ ਤੇ ਬੱਚੇ ਖੁਸ਼ੀਆਂ ਮਨਾਉਂਦੇ ਰਹਿਣ। ਇਹ ਮੈਡਮ ਬਲਜੀਤ ਐਂਡ ਮੈਡਮ ਜਗਬੀਤ ਮੂਰਤ ਕਰ ਰਹੇ ਆ ਦੀਵਾਲੀ ਦੇ ਨਾਲ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੀ ਦੀਵਾਲੀ ਖੁਸ਼ੀਆਂ ਭਰੀ ਆਏ ਤੇ ਰੋਸ਼ਨੀਆਂ ਦਾ ਤਿਉਹਾਰ ਹੈ ਤੇ ਵਾਹਿਗੁਰੂ ਸਾਰਿਆਂ ਦੇ ਘਰਾਂ ਦੇ ਵਿੱਚ ਇਸ ਤਰ੍ਹਾਂ ਹੀ ਰੋਸ਼ਨੀਆਂ ਫੈਲਾਉਂਦਾ ਰਹੇ। ਬਹੁਤ ਸੋਹਣਾ ਜੀ, ਇਹਨਾਂ ਦਾ ਵੀ ਕਨਸੈਪਟ ਬਹੁਤ ਪਿਆਰਾ ਹੈ। ਇਹਨਾਂ ਨੇ ਨਗਾੜੇ ਦਿੱਤੇ ਹੈ ਔਰ ਫਲਾਵਰ ਦੇ ਨਾਲ ਉਹਦੀ ਡਰੈਸ ਨੂੰ ਕੰਬਾਈਨ ਕੀਤਾ ਹੋਇਆ ਔਰ ਬਹੁਤ ਪਿਆਰੀ ਚੀਜ਼ ਬਣਾਈ ਹੈ ਔਰ ਨੀਚੇ ਲਕਸ਼ਮੀ ਜੀ ਦੇ ਪੈਰ ਵੀ ਦਿੱਤੇ ਹੋਏ ਆ। ਬਹੁਤ ਸੋਹਣਾ ਜੀ, ਬਿਊਟੀਫੁਲ। ਧਨਤੇਰਸ ਦਾਲ ਦੇ ਨਾਲ ਬਣਾਤਾ। ਕਲੈਪਿੰਗ ਬਈ, ਡਿਫਰੈਂਟ ਆਈਡੀਆ ਹੈ। ਔਰ ਇਹਨਾਂ ਨੇ ਕਾਰਨਰ ਵੀ ਦੇਖੋ ਫਲਾਵਰਸ ਨਾਲ ਬੜੇ ਸੋਹਣੇ ਸਜਾਏ ਹੋਏ ਆ। ਹਾਊਸ ਨੰਬਰ 4 ਦੇ ਆ ਬੱਚੇ ਜਿਨ੍ਹਾਂ ਨੇ ਚਾਰੋਂ ਨੇ ਹਾਊਸ ਬਣਾਇਆ ਔਰ ਇਹਨਾਂ ਦੇ ਨਾਲ ਟੀਚਰ ਮੈਡਮ ਸ਼ਰਨ ਨੇ ਆਊਟਲਾਈਨਿੰਗ ਵੀ ਬਹੁਤ ਸੋਹਣੀ ਕੀਤੀ ਹੈ। ਮੈਕਸਿਮਮ ਸਾਰਿਆਂ ਤੋਂ ਆ ਦੋ ਹਾਊਸਿਸ ਦੀ ਆਊਟਲਾਈਨ ਜਿਹੜੀ ਉਹ ਬੜੀ ਪਿਆਰੀ ਸੀ। ਵੈਰੀ ਗੁੱਡ। ਇਹ ਚਾਰੋਂ ਬੱਚੇ ਜਿਨ੍ਹਾਂ ਨੇ ਕਨਸੈਪਟ ਤਿਆਰ ਕੀਤਾ, ਬਿਊਟੀਫੁਲ ਜੀ। ਇਸ ਨੂੰ ਪਹਿਲਾ ਜਿਹੜਾ ਪੁਆਇੰਟਸ ਮਿਲਣ ਜਾ ਰਿਹਾ, ਹਾਊਸ ਨੰਬਰ 3 ਜਿਹੜਾ ਹੈ, ਉਹ ਇੰਚਾਰਜ ਕੌਣ ਇਹਨਾਂ ਦੇ? ਰਾਜਿੰਦਰ ਸਰ ਦਾ ਜਿਹੜਾ ਹਾਊਸ ਹੈ, ਇਹਨੂੰ 50 ਪੁਆਇੰਟ ਜਾਂਦੇ ਆ ਜੀ। First position goes to house number 3। ਦੇਖੋ ਜੀ, ਬਾਅਦ ਚ ਮਾਈਂਡ ਨਾ ਕਰਿਓ। ਦੇਖੋ, ਲੇਡੀ ਦੇ ਹੱਥ ਵਿੱਚ ਜਿਹੜਾ ਦੀਵਾ ਦਿੱਤਾ ਹੋਇਆ, ਇੱਕ ਬੈਸਟ ਚੀਜ਼ ਹੈ, ਉੱਥੇ ਵੀ ਦਿੱਤਾ ਹੋਇਆ, ਲੇਕਿਨ ਇਹ ਕੁਝ ਬੈਸਟ ਜ਼ਿਆਦਾ ਲੱਗ ਰਿਹਾ ਕਿਉਂਕਿ ਨਾਲ ਲਕਸ਼ਮੀ ਜੀ ਦੇ ਪੈਰ ਨੇ, ਨਾਲ ਨਗਾੜਾ ਦਿੱਤਾ ਹੋਇਆ ਔਰ ਡਿਫਰੈਂਟ ਕਨਸੈਪਟ ਲੱਗਿਆ ਜਦੋਂ ਬੱਚੇ ਬਣਾ ਰਹੇ ਸੀ ਉਦੋਂ ਹੀ। ਔਰ ਇੱਕ ਮੇਨ ਗੱਲ ਦੇਖੋ, ਔਰ ਲੇਡੀ ਦੀ ਡੋਰੀ ਦੇਖੋ ਕਿੰਨੀ ਸੋਹਣੀ ਪਿੱਛੇ ਬਣਾਈ ਹੋਈ ਹੈ, ਬਿਲਕੁਲ ਕ੍ਰਿਸਟਲ ਕਲੀਅਰ ਹੈ, ਕਲੈਰਿਟੀ ਬਹੁਤ ਜ਼ਿਆਦਾ ਆ ਰਹੀ ਹੈ। ਇਸ ਹਾਊਸ ਵਾਸਤੇ ਕਲੈਪਿੰਗ ਕੀਤੀ ਜਾਏ।
ਔਰ ਸੈਕੰਡ ਪੋਜੀਸ਼ਨ ਤੇ ਹੈ ਜੀ house number this one, second ਵਾਲਾ ਹਾਊਸ। ਕਨਸੈਪਟ ਬੇਸ਼ੱਕ ਸੇਮ ਹੈ, ਲੇਕਿਨ ਕਲੈਰਿਟੀ ਇਹਦੇ ਵਿੱਚ ਵੀ ਬਹੁਤ ਹੈ। ਇਹਨਾਂ ਨੇ ਦੇਖੋ ਫਲਾਵਰਸ ਦੇ ਨਾਲ ਉਹਦਾ ਜੂੜਾ ਬਣਾਇਆ, ਡੋਰੀ ਬਣਾਈ ਹੈ। ਇਹ ਵੀ ਇੱਕ ਡਿਫਰੈਂਟ ਚੀਜ਼ ਹੈ ਔਰ ਇਹਨਾਂ ਦੀ ਆਊਟਲਾਈਨ ਵੀ ਬਹੁਤ ਸੋਹਣੀ ਲੱਗੀ ਕਿਉਂਕਿ ਇਹਨਾਂ ਨੇ ਨੀਚੇ ਨੀਚੇ ਫਲਾਵਰ ਦਿੱਤੇ ਆ। ਸੈਕੰਡ ਨੰਬਰ ਤੇ ਉਹ ਹਾਊਸ ਹੈ ਜੀ। ਜਿਹੜਾ ਮੋਰ ਤੁਸੀਂ ਬਣਾਇਆ ਨਾ, ਉਹਦੀ ਥੋੜੀ ਜਿਹੀ ਸ਼ੇਪ ਜਿਹੜੀ ਆ ਥੋੜੀ ਜਿਹੀ ਰੋਂਗ ਹੋ ਗਈ ਆ। ਦੇਖਿਆ ਨਾ, ਮੋਰ ਬਣਾਇਆ ਕਿਉਂਕਿ ਮੇਨ ਤੁਹਾਡਾ ਮੋਰ ਦਾ ਕਨਸੈਪਟ ਸੀ ਔਰ ਉਹਨੂੰ ਰੋਂਗ ਕਰ ਦਿੱਤਾ। ਬਾਕੀ ਤੁਹਾਡੇ ਆਈਡੀਆਜ਼ ਅੱਛੇ ਸੀ ਕਿਉਂਕਿ ਤੁਸੀਂ ਫੋਰਨਰ ਔਰ ਇਹ ਚੀਜ਼ਾਂ ਨਵੀਆਂ ਦਿੱਤੀਆਂ, ਇਹ ਪਹਿਲਾਂ ਕਿਸੇ ਨੇ ਕਦੇ ਨਹੀਂ ਦਿੱਤੀਆਂ। That's good. ਔਰ ਇਸ ਕਰਕੇ ਪੋਜੀਸ਼ਨ ਥਰਡ ਹੈ। ਔਰ ਲਾਸਟ ਵਨ, ਹਾਊਸ ਨੰਬਰ 4। ਕੰਪੀਟੀਸ਼ਨ ਤੋਂ ਬਾਅਦ ਦੋ ਕੰਪੀਟੀਸ਼ਨ ਸੀ ਅੱਜ, ਦੀਵਾ ਕੰਪੀਟੀਸ਼ਨ। ਵੈਰੀ ਗੁੱਡ ਜੀ, ਬਹੁਤ ਸੋਹਣਾ, ਬਿਊਟੀਫੁਲ ਵੀ ਲਏ ਆ ਔਰ ਤੁਹਾਡੇ ਹੱਥ ਤੇ ਨਹੀਂ ਸੜ ਰਹੇ। ਬਹੁਤ ਸੋਹਣੀ ਹੈ ਜੀ, ਬਹੁਤ ਸੋਹਣੀ ਟਰੇ ਤਿਆਰ ਕੀਤੀ ਹੈ। ਦੇਖੋ ਜੀ, ਦੀਏ ਬਣਾ ਕੇ ਬਹੁਤ ਪਿਆਰਾ, ਗੁੱਡ।
ਲੱਗ ਕਰ, ਲੱਗ ਕਰ, ਲੱਗ ਕਰ।
And third madam house ਕਿਹੜੇ ਨੇ? ਮੇਰਾ ਆਈਡੀਆ ਗਲਤ ਤਾਂ ਨਹੀਂ ਹੈ? ਕੈਂਟੀਨ ਚਲੇ ਜਾਓ ਬੇਟਾ। ਮੈਡਮ ਨੂੰ ਨਾਮ ਲਿਖਵਾ ਦਿਓ, ਹਾਊਸਸ ਨੰਬਰ ਲਿਖਵਾ ਦਿਓ। Right, second position goes to this one. Third position goes to, ਕਿਹਦਾ ਬਣਾਇਆ ਬੇਟੇ? ਫੁੱਲ ਪਏ ਸੀ, ਐਕਸਟਰਾ ਪਏ ਸੀ। Third position goes to and fourth Gurleen. ਬਹੁਤ ਸੋਹਣਾ, ਇਹ ਵੀ ਹੈਂਡਮੇਡ ਹੈ। ਵੈਰੀ ਗੁੱਡ ਜੀ। ਕਰਾਫਟ भी इसने बच्चे ने अपने हैंड से किया है।
ਮੈਮ, ਸਕੂਲ ਵਿੱਚ ਕਿਹੜਾ ਕਿਹੜਾ ਕੰਪੀਟੀਸ਼ਨ ਕਰਵਾਏ ਗਏ ਨੇ?
ਅੱਜ ਭਾਈ ਗੁਰਦਾਸ ਮਾਡਰਨ ਸੀਨੀਅਰ ਸੈਕੰਡਰੀ ਸਕੂਲ ਲੱਖਨ ਕਲਾਂ ਦੇ ਵਿੱਚ ਦੀਵਾਲੀ ਨਾਲ ਰਿਲੇਟਡ ਰੰਗੋਲੀ ਮੁਕਾਬਲੇ ਤੇ ਦੀਪ ਸਜਾਉਣ ਦੇ ਮੁਕਾਬਲੇ ਕਰਵਾਏ ਗਏ, ਜਿਹਦੇ ਵਿੱਚ ਨਰਸਰੀ ਤੋਂ ਲੈ ਕੇ 12ਵੀਂ ਕਲਾਸ ਤੱਕ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਅਸੀਂ ਆਪਣੇ ਸਕੂਲ ਦੇ ਵਿੱਚ ਚਾਰ ਹਾਊਸਸ ਬਣਾਏ ਹੋਏ ਆ, ਸਾਰੀਆਂ ਕਲਾਸਿਸ ਨੂੰ ਹਾਊਸਸ ਡਿਵਾਈਡ ਕੀਤਾ ਹੋਇਆ। ਹਾਊਸ ਮੁਕਾਬਲਾ ਪਹਿਲਾ ਮੁਕਾਬਲਾ ਸੀ ਕਿਉਂਕਿ ਹੁਣ ਫੈਸਟੀਵਲ ਡੇਜ਼ ਆ ਗਏ ਨੇ ਔਰ ਮੈਕਸਿਮਮ 40 ਡੇਜ਼ ਸਕੂਲ ਨੇ ਸਾਰੀ ਐਕਟੀਵਿਟੀ 'ਚ ਪਾਰਟਿਸਿਪੇਟ ਕਰਨਾ, ਜਿਹਦੇ ਵਿੱਚ ਬੱਚਿਆਂ ਨੇ ਡਿਫਰੈਂਟ ਟਾਈਪ ਆਫ ਰੰਗੋਲੀਸ ਬਣਾਈਆਂ ਆਪਣੇ ਆਪਣੇ ਹਾਊਸ ਵਿੱਚ। ਫਸਟ, ਸੈਕਿੰਡ, ਥਰਡ ਪੋਜੀਸ਼ਨਸ ਬੱਚਿਆਂ ਨੂੰ ਦਿੱਤੀਆਂ ਗਈਆਂ ਔਰ ਇਦਾਂ ਹੀ ਪ੍ਰਾਇਮਰੀ ਤੋਂ ਲੈ ਕੇ ਸੀਨੀਅਰ ਸੈਕੰਡਰੀ ਤੱਕ ਪੋਜੀਸ਼ਨ ਦਿੱਤੀਆਂ ਗਈਆਂ। ਛੋਟੇ ਛੋਟੇ ਬੱਚੇ ਬੜੇ ਖੁਸ਼ ਨੇ ਜਿਨ੍ਹਾਂ ਨੇ ਇਸ ਮੁਕਾਬਲੇ ਵਿੱਚ ਬੜੇ ਜੋਸ਼ ਖਰੋਸ਼ ਨਾਲ ਹਿੱਸਾ ਲਿਆ ਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਅਜਿਹੇ ਤਿਉਹਾਰ ਜਿਹੜੇ ਨੇ ਬੱਚਿਆਂ ਦੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਉਣ।
ਜਿਹੜੇ ਬੱਚਿਆਂ ਨੇ ਪੋਜੀਸ਼ਨ ਲਈਆਂ, ਉਹਨਾਂ ਨੂੰ ਕਿਸ ਤਰ੍ਹਾਂ ਐਪਰੀਸ਼ੀਏਟ ਕੀਤਾ ਜਾਏਗਾ?
ਉਹਨਾਂ ਬੱਚਿਆਂ ਨੂੰ ਪਹਿਲੀ ਗੱਲ ਤੇ ਅਸੀਂ ਜਿਹੜਾ ਪਰਸਨਲੀ ਦੀਵਾ ਜਿਨ੍ਹਾਂ ਨੇ ਬਣਾਇਆ, ਉਹਨਾਂ ਨੂੰ ਅਸੀਂ ਕੈਸ਼ ਪ੍ਰਾਈਜ਼ਸ ਦੇਵਾਂਗੇ, ਜਿਹੜੇ ਬੱਚਿਆਂ ਨੇ ਫਸਟ, ਸੈਕਿੰਡ, ਥਰਡ ਪੋਜੀਸ਼ਨ ਲਈਆਂ ਨੇ। ਔਰ ਜਿਹੜੇ ਰੰਗੋਲੀ ਕੰਪੀਟੀਸ਼ਨਸ ਵਾਲੇ ਬੱਚੇ ਨੇ, ਉਹਨਾਂ ਨੂੰ ਗਰੁੱਪ ਦੇ ਵਿੱਚ ਵੀ, ਜਿਵੇਂ ਚਾਰ ਬੱਚਿਆਂ ਨੇ ਤਿਆਰ ਕੀਤੇ, ਉਹਨਾਂ ਨੂੰ ਗਰੁੱਪ ਦੇ ਵਿੱਚ ਹੀ ਕੈਸ਼ ਪ੍ਰਾਈਜ਼ ਦਿੱਤਾ ਜਾਏਗਾ, ਕਿਉਂਕਿ ਸਪੋਰਟਸ ਐਕਟੀਵਿਟੀਜ਼ ਬੱਚਿਆਂ ਨੂੰ ਟਰੋਫੀਜ਼ ਦੇ ਦੀਆਂ ਨੇ, ਲੇਕਿਨ ਇਹ ਚੀਜ਼ਾਂ ਦੇ ਬੱਚੇ ਦਾ ਖਰਚਾ ਆ ਜਾਂਦਾ ਕਾਫੀ। ਇਸ ਕਰਕੇ ਬੱਚਿਆਂ ਦਾ ਖਰਚਾ ਵੀ ਪੂਰਾ ਹੋ ਜਾਏ ਔਰ ਜਿਹੜੇ ਬੱਚਿਆਂ ਨੇ ਕੁਝ ਐਕਸਟਰਾ ਕੀਤਾ, ਉਹਨਾਂ ਨੂੰ ਇਹ ਚੀਜ਼ ਦਾ ਬੈਨੀਫਿਟ ਮਿਲੇ, ਇਸ ਕਰਕੇ ਕੈਸ਼ ਪ੍ਰਾਈਜ਼ ਦਿਆਂਗੇ ਜੀ ਅਸੀਂ। ਦੀਵਾਲੀ ਨਾਲ ਰਿਲੇਟਡ ਅਸੀਂ ਆਪਣੇ ਅਧਿਆਪਕਾਂ ਨੂੰ ਵੀ ਕਨਸੈਪਟ ਦਿੰਦੇ ਹਾਂ, ਜਿਸ ਤਰ੍ਹਾਂ
ਆਫਿਸ ਦੇ ਵਿੱਚ ਜਿਹੜਾ ਉਹ ਸਾਡੇ ਮੈਡਮ ਪ੍ਰਿਆ ਨੇ ਜਿਹੜੇ ਸਾਰਾ ਵਰਕ ਸੰਭਾਲਦੇ ਨੇ ਔਰ ਇਹਨਾਂ ਨੇ ਰੰਗੋਲੀ ਤਿਆਰ ਕੀਤੀ ਹੈ, ਜਿਹਦੇ ਵਿੱਚ ਸਟਾਫ ਨੇ ਉਹਨਾਂ ਦੇ ਨਾਲ ਪਿਕਸ ਵਗੈਰਾ ਕਰਾਈਆਂ। ਆਫਿਸ ਦੇ ਵਿੱਚ ਇਹ 4 ਦਿਨ ਇੱਥੇ ਇਦਾਂ ਸਟਿਲ ਰਹੇਗਾ ਸਾਰਾ ਕਨਸੈਪਟ ਔਰ ਸਾਰੇ ਜਾਣੇ ਆ ਕੇ ਇੱਥੇ ਆਪਾਂ ਦੀਵਾਲੀ ਜਿਹੜੀ ਦੀਵਾਲੀ ਵਾਲੇ ਦਿਨ ਸੈਲੀਬ੍ਰੇਟ ਕਰਾਂਗੇ, ਕਿਉਂਕਿ ਹੁਣ ਛੁੱਟੀਆਂ ਆ ਜਾਣੀਆਂ, ਬੱਚੇ ਚਲੇ ਜਾਣੇ ਨੇ, ਲੇਕਿਨ ਮੈਮ ਨੇ ਇੱਕ ਕਨਸੈਪਟ ਤਿਆਰ ਕਰ ਦਿੱਤਾ ਜਿੱਥੇ ਅਸੀਂ ਬੜੇ ਆਰਾਮ ਦੇ ਨਾਲ ਦੀਵਾਲੀ ਦੀ ਪੂਜਾ ਕਰ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ ਮੈਮ।